ਕਿ Neeraj Chopra ਦੀ ਮਾਂ ਨੂੰ ਸਲਾਮ ਹੈ ਕਿ ਜਦੋਂ ਉਹਨੇ ਕਿਹਾ ਕਿ ਉਹ ਵੀ ਸਾਡਾ ਪੁੱਤ ਹੀ, ਉਹ ਪੁੱਤ ਹੀ ਹੈ, ਉਸ ਗੱਲ ਨੇ ਸਾਰੀ ਦੁਨੀਆ 'ਚ ਕਿ ਮਾਂ ਤੂੰ ਕਮਾਲ ਹੈ। ਇਹ ਹਰਿਆਣੇ ਤੇ ਪੰਜਾਬ ਜਾਂ ਹਿਮਾਚਲ ਦੀ ਮਾਂ ਹੀ ਕਹਿ ਸਕਦੀ ਹੈ ਪਾਕਿਸਤਾਨ ਦਾ ਜਦੋਂ ਕੋਈ ਪੁੱਤ ਗੋਲਡ ਜਿੱਤਦਾ ਤੇ ਉਹ ਵੀ ਉਹ ਵੀ ਸਾਡਾ ਹੀ ਪੁੱਤ ਹੈ। ਤੇ Arshad Nadeem ਦੀ ਮਾਂ ਨੇ ਵੀ ਕਿਹਾ ਕਿ ਉਹ ਸਾਡਾ ਪੁੱਤ ਹੈ neeraj chopra, ਤੇ neeraj chopra ਦੀ ਮਾਂ ਨੇ ਵੀ ਕਿਹਾ ਕਿ Arshad Nadeem ਸਾਡਾ ਪੁੱਤ ਹੈ। ਤੇ ਜੇ ਕਾਸ਼ ਮਾਵਾਂ ਇਹ ਦੁਨੀਆ ਚਲਾਉਂਦੀ ਹੁੰਦੀ ਹੈ ਨਾ, ਤਾਂ ਪੂਰੀ ਦੁਨੀਆ ਕਿੰਨੀ ਖੂਬਸੂਰਤ ਹੋਣੀ ਹੈ, ਤੁਸੀਂ ਇਹ ਦੇਖੋ।
ਬਿਲਕੁਲ ਜੀ। ਜੀ
Arshad Nadeem ਦੀ ਕਹਾਣੀ ਵੀ ਬਾ ਕਮਾਲ ਹੈ। ਪਿੰਡ ਵਾਲਿਆਂ ਨੇ ਪੈਸਾ ਇਕੱਠਾ ਕਰਕੇ ਉਹਨੂੰ ਓਲੰਪਿਕ ਤੱਕ ਪਹੁੰਚਾਇਆ।
ਜੀ।
ਪੰਜ ਛੇ ਸਾਲ ਪਹਿਲਾਂ ਤੱਕ ਉਹ ਸਤੱਤਰ ਅਠੱਤਰ ਮੀਟਰ ਤੱਕ javelin throw ਕਰਦਾ ਸੀ। ਪਿੰਡ 'ਚ ਉਹਨੂੰ ਰੂਸੀ ਟਰੈਕਟਰ ਕਹਿ ਕੇ ਬੁਲਾਇਆ ਜਾਂਦਾ ਹੈ।
ਠੀਕ ਹੈ ਜੀ।
ਜਿਵੇਂ ਆਪਾਂ ਝੋਟਾ ਕਹਿੰਦੇ ਆ ਤਕੜੇ ਨੂੰ ਜਾਂ ਉਨਾਹਠ ਗਿਆਰਾਂ ਇੱਧਰ ਪਾਈਦਾ, ਉਹਨੂੰ ਰੂਸੀ ਟਰੈਕਟਰ ਕਹਿੰਦੇ ਵੀ ਜਾਨ ਹੀ ਇੰਨੀ ਇਹਦੇ 'ਚ, ਰੂਸੀ ਟਰੈਕਟਰ ਹੈ। ਤੁਸੀਂ ਮਜ਼ਹਬਾਂ ਜ਼ਾਤਾਂ ਨੂੰ ਪਾਸੇ ਰੱਖੋ, ਹਿੰਦੂ ਸਿੱਖ ਮੁਸਲਮਾਨ ਨੂੰ, ਇੱਥੇ ਰਹਿਣ ਵਾਲਾ ਜਿਹੜਾ ਬਸ਼ਿੰਦਾ ਉਹ ਉਹ ਤਾਂ ਇੱਕੋ ਜਿਹਾ ਖੂਨ ਉਹਦੇ ਅੰਦਰ ਦੌੜਦਾ ਹੈ ਨਾ। ਉਹ ਸਿੱਖ ਦਾ ਵੀ, ਹਿੰਦੂ ਦਾ ਵੀ, ਮੁਸਲਮਾਨ ਦਾ ਵੀ।
ਖੇਡ ਨਫ਼ਰਤ ਦੀ ਭਾਵਨਾ ਨਹੀਂ ਪੈਦਾ ਕਰਦੀ।
ਈਰਖਾ ਖੇਡ ਨਹੀਂ ਨਫ਼ਰਤ ਪੈਦਾ ਕਰਦੀ, ਖੇਡ ਕੰਪੀਟੀਸ਼ਨ ਪੈਦਾ ਕਰਦੀ ਹੈ। ਖੇਡ ਤੁਹਾਨੂੰ ਬਿਹਤਰ ਇਨਸਾਨ ਬਣਾਉਂਦੀ ਹੈ, ਖੇਡ ਤੁਹਾਡੇ ਚੋਂ ਚੰਗਾ ਮਨੁੱਖ ਪੈਦਾ ਕਰਦੀ ਹੈ।
ਮੱਕੜ ਸਾਹਿਬ, Arshad Nadeem ਨੇ ਗੋਲਡ ਜਿੱਤਿਆ ਜੈਵਲਿਨ ਦੇ ਵਿੱਚ, Neeraj Chopra ਦੀ ਮਾਂ ਨੇ ਜੋ ਕਿਹਾ ਪੂਰਾ ਦੇਸ਼ ਭਾਵੁਕ ਹੋ ਗਿਆ, ਕਾਰਨ?
ਦੇਖੋ, ਪੂਰਾ ਦੇਸ਼ ਤਾਂ ਮੈਂ ਨਹੀਂ ਕਹਿ ਸਕਦਾ ਭਾਵੁਕ ਹੋਇਆ, ਪੰਜਾਬ ਜ਼ਰੂਰ ਭਾਵੁਕ ਹੋਇਆ, ਹਰਿਆਣਾ ਜ਼ਰੂਰ ਭਾਵੁਕ ਹੋਇਆ ਉਹਦੇ ਚਤਰ। ਇਹ ਗੱਲ ਮੈਂ ਬਹੁਤ ਸਾਲਾਂ ਤੋਂ ਕਹਿ ਰਿਹਾ ਕਿ ਅਸੀਂ ਪੂਰੇ ਦੇਸ਼ ਨੂੰ ਇਹ ਜਜ਼ਬਾਤ ਦਸੀਏ ਕਿ ਜਦੋਂ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਸਾਂਝੇ ਤੌਰ ਤੇ ਕੁਝ ਕਰਦੇ ਆ ਤਾਂ ਉਹਦਾ ਇਮੋਸ਼ਨ ਕੀ ਹੁੰਦਾ।
ਜੀ।
ਇਹ ਹਰਿਆਣੇ ਤੇ ਪੰਜਾਬ ਜਾਂ ਹਿਮਾਚਲ ਦੀ ਮਾਂ ਹੀ ਕਹਿ ਸਕਦੀ ਹੈ ਕਿ ਪਾਕਿਸਤਾਨ ਦਾ ਜਦੋਂ ਕੋਈ ਪੁੱਤ ਗੋਲਡ ਜਿੱਤਦਾ ਤੇ ਉਹ ਵੀ ਉਹ ਵੀ ਸਾਡਾ ਹੀ ਪੁੱਤ ਹੈ। ਤੇ ਇਹ ਕੋਈ ਲਹਿੰਦੇ ਪੰਜਾਬ ਦੀ ਮਾਂ ਹੀ ਕਹਿ ਸਕਦੀ ਹੈ ਜਦੋਂ ਕੋਈ ਇੰਡੀਅਨ ਜਿੱਤ ਕੇ ਆਉਂਦਾ ਵੀ ਇਹ ਵੀ ਸਾਡਾ ਹੀ ਪੁੱਤ ਹੈ।
ਠੀਕ ਹੈ ਜੀ। ਜੀ।
ਬਾਕੀ ਕੰਟਰੀ 'ਚ ਹਾਲੇ ਨਾ ਇਹ ਜਜ਼ਬਾਤ ਨਹੀਂ ਸਮਝ ਆ ਸਕਦਾ। ਬਾਕੀ ਮੁਲਕ ਅਜੇ ਵੀ ਉਸ ਨੈਸ਼ਨਲਿਜ਼ਮ ਦਾ ਇੱਕ, ਕਿਉਂਕਿ ਮੁਲਕ ਜਿਹੜੇ ਹੁੰਦੇ ਆ ਨਾ, ਖੁੰਦਕ ਨਹੀਂ ਹੁੰਦੀ।
ਖੁੰਦਕ ਰੱਖਦੇ ਨੇ
ਇਹ ਬੇਸਿਕਲੀ ਇਹ ਹੁੰਦਾ ਵੀ ਦੇਖੋ, ਤੁਸੀਂ ਤੁਹਾਡੇ ਰਗਾਂ ਦੇ ਵਿੱਚ ਜਿਹੜਾ ਖੂਨ ਦੌੜਦਾ ਹੈ ਨਾ, ਉਹ ਸਾਂਝਾ ਖੂਨ ਹੈ।
ਬਾਕੀ ਮੁਲਕ।
ਤੁਹਾਡਾ ਇੱਕੋ ਖਿੱਤਾ ਸੀਗਾ, ਇਹ ਤਾਂ ਤੁਸੀਂ ਸੱਤਰ ਪਚੱਤਰ ਅੱਸੀ ਸਾਲ ਪਹਿਲਾਂ ਤੁਹਾਨੂੰ ਵੰਡਤਾ। ਹੁਣ ਆਦਤਾਂ, ਰਹਿਣ ਸਹਿਣ, ਖਾਣ ਪੀਣ, ਬੋਲੀ, ਹਰ ਚੀਜ਼ ਤੁਹਾਡੀ ਇੱਕੋ ਹੈ।
ਜੀ ਬਿਲਕੁਲ ਜੀ।
ਤੁਹਾਡਾ ਤੁਹਾਡਾ ਸਾਂਝ, ਤੁਹਾਡਾ ਭਾਈਚਾਰਾ ਉਹ ਇੱਕ ਹੈ।
ਬਿਲਕੁਲ ਜੀ।
ਤੁਹਾਡੇ ਰਗਾਂ 'ਚ ਜਿਹੜਾ ਖੂਨ ਹੈ ਉਹ ਇੱਕੋ ਜਿਹਾ ਖੂਨ ਹੈ। ਉਹ ਤੁਸੀਂ ਮਜ਼ਹਬਾਂ ਜ਼ਾਤਾਂ ਨੂੰ ਪਾਸੇ ਰੱਖੋ, ਹਿੰਦੂ, ਸਿੱਖ, ਮੁਸਲਮਾਨ ਨੂੰ, ਇੱਥੇ ਰਹਿਣ ਵਾਲਾ ਜਿਹੜਾ ਬਸ਼ਿੰਦਾ ਉਹ ਉਹ ਤਾਂ ਇੱਕੋ ਜਿਹਾ ਖੂਨ ਉਹਦੇ ਅੰਦਰ ਦੌੜਦਾ ਹੈ ਨਾ।
ਜੀ। ਜੀ।
ਉਹ ਸਿੱਖ ਦਾ ਵੀ, ਹਿੰਦੂ ਦਾ ਵੀ, ਮੁਸਲਮਾਨ ਦਾ ਵੀ। ਉਹ ਜਿਹੜੇ ਬਾਕੀ ਦੇਸ਼ ਦੇ ਲੋਕ ਨੇ ਨਾ, ਉਹਨਾਂ ਲਈ ਪਾਕਿਸਤਾਨ ਦੁਸ਼ਮਣ ਮੁਲਕ ਇਸ ਕਰਕੇ ਕਿਉਂਕਿ ਓਵਰ ਦਾ ਇਅਰਸ ਇਹਨੂੰ ਪ੍ਰੋਪੋਗੇਟ ਇਸ ਤਰੀਕੇ ਨਾਲ ਕੀਤਾ ਗਿਆ।
ਜੀ।
ਡਿਪਲੋਮੈਟਿਕਲੀ ਤਾਂ ਲੜਾਈਆਂ ਹੈਗੀਆਂ ਸਾਡੀਆਂ, ਇਸ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਕਿ ਅੱਜ ਦੋਵਾਂ ਮੁਲਕਾਂ ਦੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਦੋਂ ਮਸਲੇ ਹੁੰਦੇ ਆ ਤਾਂ ਪਾਕਿਸਤਾਨ ਬਹੁਤ ਸਾਰੀਆਂ ਐਸੀਆਂ ਐਕਟੀਵਿਟੀਜ਼ ਕਰਦਾ ਜਿਹੜੀ ਤੁਹਾਡੇ ਮੁਲਕ ਦੇ ਖਿਲਾਫ ਹੁੰਦੀਆਂ।
ਹਾਂਜੀ।
ਪਰ ਦੋਵਾਂ ਪੰਜਾਬਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਮੁਹੱਬਤ ਹੈ ਨਾ, ਉਹ ਇਸ ਇੱਕ ਬਿਆਨ ਨੇ ਪੂਰੀ ਦੁਨੀਆ 'ਚ ਚਰਚਾ ਦਾ ਵਿਸ਼ਾ ਲਿਆਤਾ। ਆਰ ਐਸ ਛਾਬੜਾ ਮੇਰੇ ਮਿੱਤਰ ਵੀ ਨੇ, ਬੜੇ ਚੰਗੇ ਜਰਨਲਿਸਟ ਨੇ, ਬੀਬੀਸੀ 'ਚ ਵੀ ਕੰਮ ਕੀਤਾ, ਐਨਡੀਟੀਵੀ 'ਚ ਕੰਮ ਕੀਤਾ। ਮੈਂ ਉਹਨਾਂ ਦੀ ਫੇਸਬੁੱਕ ਪੋਸਟ ਪੜ੍ਹ ਰਿਹਾ ਸੀ, ਉੱਤੇ ਲਿਖਿਆ ਸੀਗਾ ਕਿ ਜੇ ਮਾਵਾਂ ਦੁਨੀਆ ਚਲਾਉਂਦੀ ਹੁੰਦੀ ਤਾਂ ਦੁਨੀਆ ਇਹੋ ਜਿਹੀ ਹੁੰਦੀ।
ਜੀ।
ਤੇ Arshad Nadeem ਦੀ ਮਾਂ ਨੇ ਵੀ ਕਿਹਾ ਕਿ ਉਹ ਸਾਡਾ ਪੁੱਤ ਹੈ neeraj chopra, ਤੇ neeraj chopra ਦੀ ਮਾਂ ਨੇ ਵੀ ਕਿਹਾ ਕਿ Arshad Nadeem ਸਾਡਾ ਪੁੱਤ ਹੈ। ਤੇ ਜੇ ਕਾਸ਼ ਮਾਵਾਂ ਇਹ ਦੁਨੀਆ ਚਲਾਉਂਦੀ ਹੁੰਦੀ ਹਨਾ, ਤਾਂ ਪੂਰੀ ਦੁਨੀਆ ਕਿੰਨੀ ਖੂਬਸੂਰਤ ਹੋਣੀ ਹੈ, ਤੁਸੀਂ ਇਹ ਦੇਖੋ।
ਬਿਲਕੁਲ ਜੀ। ਜੀ।
ਸ਼ੋਏਬ ਅਖਤਰ ਹੋਣਾ ਨੇ ਵੀ ਇਹ ਗੱਲ ਲਿਖੀ ਹੈ, ਸ਼ੋਏਬ ਅਖਤਰ ਨੇ ਵੀ ਇਸ ਗੱਲ ਦੇ ਉੱਤੇ ਪ੍ਰੇਜ਼ ਕੀਤੀ ਹੈ ਕਿ neeraj chopra ਦੀ ਮਾਂ ਨੇ ਕਿ ਮੈਂ ਤਾਂ ਕਹਿੰਦਾ ਕਿ ਕਿੰਨੀ ਕਿੰਨੀ ਮੁਹੱਬਤੀ, ਕਿਤੇ ਤਾਂ ਸੜੀ ਜਾਣਾ, ਲੜੀ ਜਾਣਾ, ਈਰਖਾ,
ਖੇਡ ਨਫ਼ਰਤ ਦੀ ਭਾਵਨਾ ਨਹੀਂ ਪੈਦਾ ਕਰਦੀ।
ਖੇਡ ਨਹੀਂ ਨਫ਼ਰਤ ਪੈਦਾ ਕਰਦੀ, ਖੇਡ ਕੰਪੀਟੀਸ਼ਨ ਪੈਦਾ ਕਰਦੀ ਹੈ, ਖੇਡ ਤੁਹਾਨੂੰ ਬਿਹਤਰ ਇਨਸਾਨ ਬਣਾਉਂਦੀ ਹੈ, ਖੇਡ ਤੁਹਾਡੇ ਚੋਂ ਚੰਗਾ ਮਨੁੱਖ ਪੈਦਾ ਕਰਦੀ ਹੈ। ਹਾਂ, ਕਈ ਵਾਰੀ ਅਸੀਂ ਆਪਦੀ ਨਫ਼ਰਤ ਖੇਡ 'ਚ ਲੈ ਜਾਂਦੇ ਹਾਂ, ਪਰ ਖੇਡ ਨਫ਼ਰਤ ਨਹੀਂ ਸਿਖਾਉਂਦੀ।
ਬਿਲਕੁਲ।
ਖੇਡ ਤਾਂ ਹੈਲਦੀ ਕੰਪੀਟੀਸ਼ਨ ਚੋਂ ਕਮਾਲ ਦੇ ਮਨੁੱਖ ਪੈਦਾ ਹੁੰਦੇ ਆ।
ਬਿਲਕੁਲ ਜੀ।
ਖੇਡ ਜੀਵਨ ਜਾਚ ਸਿਖਾਉਂਦੀ ਹੈ ਤੁਹਾਨੂੰ। ਮੈਂ ਤਾਂ ਅਫਸੋਸ ਇਸ ਗੱਲ ਦਾ ਕਿ ਤੁਸੀਂ ਵਿਸ਼ਾ ਹੋਰ ਪਾਸੇ ਲੈ ਗਏ ਹੋ ਕਿ ਸਾਡੇ ਮੁਲਕ ਦੇ ਵਿੱਚ ਮੇਰੇ ਖਿਆਲ ਜਿਹੜਾ ਓਲੰਪਿਕਸ ਤੇ ਖਰਚਾ ਕੀਤਾ ਜਾਂਦਾ, ਮੈਂ ਮਿੰਟੂ ਗੁਰੂਸਰੀਆ ਹੋਰਾਂ ਦੀ ਇੱਕ ਲਿਖਤ ਪੜ੍ਹ ਰਿਹਾ ਸੀਗਾ ਕਿ ਪੋਪੂਲੇਸ਼ਨ ਦੀ ਜੇ ਐਵਰੇਜ ਕੱਢੀਏ ਪਰ ਪਰਸਨ ਕਿੰਨਾ ਖਰਚਾ ਕੀਤਾ ਗਿਆ, ਤਾਂ ਸਿਰਫ ਪੱਚੀ ਰੁਪਏ ਪਰ ਪਰਸਨ ਹਿੰਦੁਸਤਾਨ ਦੇ ਵਿੱਚ ਓਲੰਪੀਅਨਸ ਪੈਦਾ ਕਰਨ ਵਾਸਤੇ ਖਰਚੇ ਜਾਂਦੇ।
ਜੀ।
ਤੇ ਜਦ ਕਿ ਇਹੀ ਗਿਣਤੀ ਅਮਰੀਕਾ ਤੇ ਚਾਈਨਾ ਦੇ ਵਿੱਚ ਪਰ ਪਰਸਨ ਜਿਹੜੀ ਉਹ ਲੱਖਾਂ ਦੇ ਵਿੱਚ ਪਹੁੰਚਦੀ ਹੈ, ਤਾਂ ਉਹਨਾਂ ਦਾ ਬਜਟ ਸਪੋਰਟਸ ਦਾ ਇੰਨਾ ਹੁੰਦਾ।
ਜੀ।
ਅਸੀਂ ਉਸ ਮੁਲਕ ਚੋਂ ਆ ਜਿੱਥੇ ਸਕੂਲ ਦੇ ਵਿੱਚ ਖੇਡਣ ਵਾਲੇ ਨੂੰ ਅਵਾਰਾ ਕਿਹਾ ਜਾਂਦਾ ਹੈ ਵੀ ਇਹ ਅਵਾਰਾ ਨੇ, ਉਹਨਾਂ ਨੂੰ ਇੱਕ ਬੜੀ ਮਾੜੀ ਨਿਗਾਹ ਨਾਲ ਦੇਖਿਆ ਜਾਂਦਾ ਹੈ ਨਿਆਣਿਆਂ ਨੂੰ।
ਜੀ। ਜੀ।
ਪਰ ਜਿਹੜੀ ਗੱਲ ਇਹ ਹੈ ਨਾ ਕਿ ਮੈਂ ਤਾਂ ਇੰਨੇ ਸਾਲਾਂ ਤੋਂ ਇਹ ਗੱਲ ਕਹਿ ਰਿਹਾ ਕਿ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਜਿਹੜੀ ਮੁਹੱਬਤ ਹੈ, ਆਪਸੀ ਪਿਆਰ ਹੈ ਨਾ ਜਿਹੜਾ, ਉਹ ਇਸ Neeraj Chopra Arshad Nadeem ਦੀ ਜੋੜੀ ਜਿਹੜੀ ਹੈ, ਤੁਸੀਂ ਸੋਚੋ ਕਿ ਤੁਸੀਂ ਇਹ ਸੋਚੋ ਨਾ, ਕਈ ਵਾਰੀ ਅਸੀਂ ਇਹ ਡਿਸਕਸ ਕਰਦੇ ਹੁੰਦੇ ਸੀ ਜਦੋਂ ਛੋਟੇ ਹੁੰਦੇ, ਜਦੋਂ ਸਚਿਨ ਹੋਣੇ ਖੇਡਦੇ ਸੀਗੇ, ਅਸੀਂ ਕਹਿਣਾ ਯਾਰ ਜੇ ਕਿਤੇ ਆਪਣੀ ਟੀਮ ਇਕੱਠੀ ਹੁੰਦੀ, ਜੇ ਆਪਾਂ ਆਪਣੀ ਆ ਵੰਡ ਨਾ ਹੋਈ ਹੁੰਦੀ ਤੇ ਆਪਣੀ ਟੀਮ ਵੀ, ਉਦੋਂ ਸਚਿਨ ਹੋਣੇ ਤਕੜਾ ਖੇਡਦੇ ਸੀ ਹਨਾ, ਵੀ ਸਚਿਨ, ਅਜ਼ਰੂਦੀਨ, ਰਾਹੁਲ ਦਰਾਵਿੜ ਵਰਗੇ ਬੈਟਸਮੈਨ ਹੋਣੇ, ਉਧਰੋਂ ਵਸੀਮ ਅਕਰਮ, ਵਕਾਰ ਯੂਨਿਸ ਬੋਲਰ ਹੋਣੇ, ਤੇ ਇੰਡੀਆ ਤਾਂ ਦੁਨੀਆ 'ਚ ਹਰਾ ਹੀ ਕੋਈ ਨਹੀਂ ਸਕਦਾ ਸੀਗਾ ਹਨਾ, ਜਾਂ ਆਪਣਾ ਜੇ ਸਾਂਝਾ ਮੁਲਕ ਹੁੰਦਾ।
ਜੀ ਜੀ
ਪਰ ਮੈਂ ਇਹ ਸਮਝਦਾ ਕਿ ਉਹਦੀ Arshad Nadeem ਦੀ ਕਹਾਣੀ ਵੀ ਬਾ ਕਮਾਲ ਹੈ। ਪਿੰਡ ਵਾਲਿਆਂ ਨੇ ਪੈਸਾ ਇਕੱਠਾ ਕਰਕੇ ਉਹਨੂੰ ਓਲੰਪਿਕ ਤੱਕ ਪਹੁੰਚਾਇਆ।
ਜੀ।
ਪੰਜ ਛੇ ਸਾਲ ਪਹਿਲਾਂ ਤੱਕ ਉਹ ਸਤੱਤਰ ਅਠੱਤਰ ਮੀਟਰ ਤੱਕ javelin throw ਕਰਦਾ ਸੀ। ਫਿਰ ਉਹਨੇ ਟੈਕਨੀਕ ਸਿੱਖੀ ਹੈ, ਉਹ ਨੀਰਜ ਹੋਣਾ ਨਾਲ ਆਪਸ 'ਚ ਗੱਲਬਾਤ ਕਰਦੇ ਰਹਿੰਦੇ ਤੇ ਉਹ ਕਿੱਥੋਂ ਤੱਕ ਬਾਨਵੇਂ ਮੀਟਰਸ ਦੇ ਨੇੜੇ ਜਾ ਕੇ ਉਹਨੇ ਜੈਵਲਿਨ ਮਾਰਿਆ।
ਜੀ।
ਬਹੁਤ ਵੱਡੀ ਇਨਸਪੀਰੇਸ਼ਨ ਹੈ। ਪਿੰਡ 'ਚ ਉਹਨੂੰ ਰੂਸੀ ਟਰੈਕਟਰ ਕਹਿ ਕੇ ਬੁਲਾਇਆ ਜਾਂਦਾ ਹੈ।
ਠੀਕ ਹੈ ਜੀ।
ਜਿਵੇਂ ਆਪਾਂ ਝੋਟਾ ਕਹਿੰਦੇ ਆ ਤਕੜੇ ਨੂੰ ਜਾਂ ਉਨਾਹਠ ਗਿਆਰਾਂ ਇੱਧਰ ਵੱਜਦਾ, ਉਹਨੂੰ ਰੂਸੀ ਟਰੈਕਟਰ ਕਹਿੰਦੇ ਵੀ ਜਾਨ ਹੀ ਇੰਨੀ ਇਹਦੇ 'ਚ, ਰੂਸੀ ਟਰੈਕਟਰ ਹੈ। ਪਰ ਇਹ ਬਹੁਤ ਖੂਬਸੂਰਤ ਮੈਸੇਜ ਹੈ ਔਰ ਬਾਕੀ ਮੁਲਕ ਦੇ ਲੋਕਾਂ ਨੂੰ ਵੀ ਅੰਡਰਸਟੈਂਡ ਕਰਨਾ ਚਾਹੀਦਾ ਕਿ ਪਾਕਿਸਤਾਨ ਪਾਕਿਸਤਾਨ ਕਰਕੇ ਇਕੱਲੀ ਨਫ਼ਰਤ ਦੀ ਨਿਗਾਹ ਨਾਲ ਨਾ ਦੇਖੋ।
ਬਿਲਕੁਲ।
ਡਿਪਲੋਮੈਟਿਕਲੀ ਇਸ਼ੂਜ਼ ਨੇ, ਉਸ ਇੰਟਰਨੈਸ਼ਨਲ ਪੱਧਰ ਦੇ ਉੱਤੇ ਤੁਹਾਡੀਆਂ ਪ੍ਰੋਬਲਮਸ ਨੇ, ਪਰ ਉੱਥੋਂ ਦੇ ਲੋਕਾਂ ਨਾਲ ਜਾਂ ਸਾਡੇ ਲੋਕ ਉਹਨਾਂ ਦਾ ਮਾੜਾ ਨਹੀਂ ਸੋਚਦੇ ਤੇ ਉਹ ਵੀ ਸਾਡਾ ਮਾੜਾ ਨਹੀਂ ਸੋਚਦੇ।
ਬਿਲਕੁਲ।
ਇਸ ਮੁਹੱਬਤ, ਇਸ ਪਿਆਰ ਦੇ ਨਾਲ ਇਸ ਥਾਟ ਨੂੰ। ਹਾਂ, ਬਹੁਤ ਡੂੰਘੇ ਮਸਲੇ ਵੀ ਹੈ, ਮੈਂ ਇਸ ਤੋਂ ਪਹਿਲਾਂ ਬੋਲਦਾ ਵੀ ਰਿਹਾ, ਸਿੱਖਾਂ ਦੇ ਤਾਂ ਬਹੁਤ ਸਾਰੇ ਮਸਲੇ ਨੇ ਜਿਹੜੇ ਜਿਹੜੇ ਐਡਰੈਸ ਹੋਣ ਵਾਲੇ ਨੇ, ਪਰ ਸਾਨੂੰ ਹਮੇਸ਼ਾ ਪੋਜ਼ਿਟਿਵਸ ਦੇਖਣੇ ਚਾਹੀਦੇ। ਔਰ ਪੋਜ਼ਿਟਿਵ ਇਹ ਹੈ ਕਿ Neeraj Chopra ਦੀ ਮਾਂ ਨੂੰ ਸਲਾਮ ਹੈ ਕਿ ਜਦੋਂ ਉਹਨੇ ਕਿਹਾ ਕਿ ਉਹ ਵੀ ਸਾਡਾ ਪੁੱਤ ਹੀ, ਉਹ ਪੁੱਤ ਹੀ ਹੈ, ਉਸ ਗੱਲ ਨੇ ਸਾਰੀ ਦੁਨੀਆ 'ਚ ਕਿ ਮਾਂ ਤੂੰ ਕਮਾਲ ਹੈ।
ਜੀ
ਕਿ ਇਸ ਤੋਂ ਪਹਿਲਾਂ ਨੈਸ਼ਨਲ ਮੀਡੀਆ ਤਾਂ ਸੜਦੇ ਮਾਰੇ, ਵਿਗਾੜਦੇ ਮਾਰੇ ਲੜਾਈਆਂ ਹੀ ਪਾਉਂਦਾ। ਜਦੋਂ ਇੰਡੀਆ ਪਾਕਿਸਤਾਨ ਦਾ ਕ੍ਰਿਕਟ ਮੈਚ ਹੁੰਦਾ ਨਾ, ਦੋਵਾਂ ਪਾਸਿਆਂ ਦਾ ਮੀਡੀਆ ਜਿਹੜਾ ਵਾਹਿਆਤ ਗੱਲਾਂ, ਨੌਨਸੈਂਸ ਗੱਲਾਂ ਕਰਕੇ ਲੋਕਾਂ 'ਚ ਗੁੱਸੇ ਦੀ ਭਾਵਨਾ ਪੈਦਾ ਕਰ ਰਿਹਾ ਹੁੰਦਾ ਵੀ ਖੌਰੇ ਜੇ ਹਾਰ ਗਏ ਤਾਂ ਸ਼ਾਇਦ ਕਿਤੇ ਪਤਾ ਨਹੀਂ ਕੀ ਪਰਲੋ ਆ ਜਾਣੀ ਹੈ।
ਬਿਲਕੁਲ।
ਖੇਡ ਨੂੰ ਖੇਡ ਦੇ ਹਿਸਾਬ ਤੇ ਕਦੇ ਦੇਖੇ ਨਹੀਂ, ਐਪਰੀਸ਼ੀਏਟ ਹੀ ਨਹੀਂ ਕਰਨ ਦਿੱਤਾ। ਜੇ ਉਹ ਚੰਗਾ ਖੇਡਦੇ, ਪਾਕਿਸਤਾਨ ਦੀ ਹਾਕੀ ਟੀਮ ਕੁਆਲੀਫਾਈ ਨਹੀਂ ਕੀਤੀ, ਇਹ ਸਾਨੂੰ ਦੁੱਖ ਹੈ। ਪਾਕਿਸਤਾਨ, ਤੁਸੀਂ ਤਾਂ ਆਪ ਹਾਕੀ ਖੇਡਦੇ ਰਹੇ ਹੋ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਤੱਕ ਤੁਸੀਂ ਦੇਖੋ ਪਾਕਿਸਤਾਨ ਦੀ ਹਾਕੀ ਟੀਮ ਬੜੀ ਜ਼ਬਰਦਸਤ ਟੀਮ ਹੁੰਦੀ ਸੀ, ਚੰਗੀ ਟੀਮ ਖੇਡਦੀ ਸੀ।
ਹਾਂਜੀ, ਬਿਲਕੁਲ ਜੀ। ਹਾਂਜੀ, ਚੰਗੀ ਟੀਮ ਸੀ। ਮੈਂ ਆਪ ਚੰਡੀਗੜ੍ਹ ਤਰਤਾਲੀ ਦੇ ਵਿੱਚ ਇੰਡੀਆ ਤੇ ਪਾਕਿਸਤਾਨ ਦਾ ਮੈਚ ਦੇਖਿਆ, ਇੱਕ ਇੱਕ ਬਰਾਬਰ ਤੇ ਡਰਾਅ ਮੈਚ ਖੇਡਿਆ ਸੀ ਦੋਨਾਂ ਟੀਮਾਂ ਨੇ।
ਦੋ ਹਜ਼ਾਰ ਪੰਜ ਛੇ ਪੰਜ ਤੁਸੀਂ ਖੇਡੇ ਹੋ ਪਾਕਿਸਤਾਨ ਨਾਲ?
ਹਾਂਜੀ, ਤੇ ਮੈਂ ਨਹੀਂ ਨਹੀਂ ਮੈਂ ਮੈਚ ਵੇਖਿਆ ਸੀ ਸਟੇਡੀਅਮ ਦੇ ਵਿੱਚ, ਮੈਚ ਡਰਾਅ ਰਿਹਾ ਸੀ ਇੱਕ ਇੱਕ ਤੇ।
ਵੇਖਿਆ ਸੀ। ਹਾਂ, ਸੋ ਮੈਂ ਇਹ ਗੱਲ ਕਹਿਣਾ ਕਿ ਮੈਂ ਤਾਂ ਦੋ ਹਜ਼ਾਰ ਤਿੰਨ ਜਾਂ ਚਾਰ ਦੀ ਗੱਲ ਹੋਣੀ ਹੈ, ਚੈਂਪੀਅਨਸ ਟਰਾਫੀ ਆਪਾਂ ਸੱਤ ਚਾਰ ਨਾਲ ਕਿ ਸੱਤ ਤਿੰਨ ਨਾਲ ਜਿੱਤੇ ਸੀ ਪਾਕਿਸਤਾਨ ਤੋਂ। ਮੈਂ ਬੰਬ ਚਲਾਤੇ ਬਾਹਰ ਜਾ ਕੇ, ਘਰੇ ਪਏ ਸੀਗੇ, ਮੈਂ ਇੰਨੀ ਖੁਸ਼ੀ, ਉਹ ਰੌਲਾ ਪੈ ਗਿਆ ਵੀ ਪਤਾ ਨਹੀਂ ਕੀ ਗੱਲ ਹੋ ਗਈ, ਕਿਸੇ ਨੂੰ ਪਤਾ ਹੀ ਨਹੀਂ ਸੀ, ਲੋਕ ਦੇਖਦੇ ਨਹੀਂ। ਹਾਕੀ ਵੀ ਦੇਖਣੀ ਸ਼ੁਰੂ ਕਰਨ ਲੋਕ, ਜਿਵੇਂ ਕ੍ਰਿਕਟ ਦੇਖਦੇ ਨਾ, ਉਵੇਂ ਤਿੰਨ ਤਿੰਨ ਕਰੋੜ ਬੰਦਾ ਆਨਲਾਈਨ ਹਾਕੀ ਵੀ ਦੇਖੇ।
ਹਾਂਜੀ, ਬਿਲਕੁਲ ਜੀ,
ਹਰਮਨਪ੍ਰੀਤ ਵਿਰਾਟ ਕੋਹਲੀ ਤੋਂ ਛੋਟਾ ਥੋੜੀ ਹੈ, ਉਹ ਵੀ ਇੰਡੀਅਨ ਕੈਪਟਨ ਰਿਹਾ, ਉਹ ਇਹ ਇੰਡੀਅਨ ਮੌਜੂਦਾ ਹੈ, ਰੋਹਿਤ ਸ਼ਰਮਾ ਤੋਂ ਛੋਟਾ ਥੋੜੀ ਹੈ, ਔਰ ਉਹਦੇ ਇੰਸਟਾਗ੍ਰਾਮ ਫਾਲੋਅਰ ਡੇਢ ਲੱਖ ਹੈ ਸਾਰੇ।
ਨਹੀਂ ਹੈਗਾ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਹੈ।
ਤਾਂ ਅਸੀਂ ਆਪਦੇ ਨਾਇਕ ਕੌਣ ਚੁਣਨੇ ਆ, ਇਹ ਤਾਂ ਤੈਅ ਕਰੀਏ ਨਾ। ਜੰਨਤ ਜ਼ੁਬੈਰ ਪੰਜ ਮਿਲੀਅਨ ਲਈ ਫਿਰਦੀ ਹੈ, ਤੇ ਤੁਹਾਡਾ ਹਾਕੀ ਦਾ ਸਟਾਰ, ਮੈਨੂੰ ਜੰਨਤ ਜ਼ੁਬੈਰ ਨਾਲ ਕੋਈ ਪ੍ਰੋਬਲਮ ਨਹੀਂ, ਪਰ ਤੁਹਾਡਾ ਹਾਕੀ ਦਾ ਸਟਾਰ ਪਲੇਅਰ, ਤੁਹਾਡਾ ਕਪਤਾਨ, ਉਹਦੇ ਡੂਢ ਲੱਖ ਵੀ ਨਾ ਹੋਣ ਫਾਲੋਅਰਸ, ਤੁਸੀਂ ਇਹ ਸੋਚੋ।
ਬਿਲਕੁਲ ਜੀ,
ਉਦੋਂ ਬਾਅਦ ਤਾਂ ਸੋਨੂ ਸੀਤੋ ਵਾਲੇ ਦੇ ਹੋਣਗੇ।
ਬਿਲਕੁਲ।
ਫਿਰ ਅਸੀਂ ਕੀ ਤੈਅ ਕਰਨਾ ਸੀ, ਜਾਣਾ ਕਿਹੜੇ ਪਾਸੇ, ਸਮਾਜ ਸਿਰਜਣਾ ਕਿਹੜੇ ਪਾਸੇ, ਇਹ ਸਾਨੂੰ ਸੋਚਣਾ ਪਊਗਾ।